ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣਮੋਲ ਵਿਚਾਰ ਚੈਨਲ ਵਿੱਚ ਖਾਪ ਸਭ ਦਾ ਸਵਾਗਤ ਹੈ ਸੰਗਤ ਕੀ ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਸਭ ਕੁਝ ਕਰਕੇ ਦੇਖ ਲਈ ਆਂ ਭਾਵੇਂ ਕਿ ਪਾਠ ਪੂਜਾ ਕਰਕੇ ਦੇਖ ਲਈ ਆ ਤਾਨਪੂਨ ਕਰਕੇ ਦੇਖ ਲਿਆ ਸੇਵਾ ਕਰਕੇ ਦੇਖ ਲਈਆ ਪਰ ਫਿਰ ਵੀ ਜ਼ਿੰਦਗੀ ਦੇ ਵਿੱਚ ਕੋਈ ਫਰਕ ਨਹੀਂ ਪੈ ਰਿਹਾ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਘਟ ਨਹੀਂ ਰਹੀਆਂ ਮਨ ਨੂੰ ਸੁੱਖ ਚੈਨ ਨਹੀਂ ਮਿਲ ਰਿਹਾ ਮਨ ਹਰ ਮੇਲੇ ਕਲਪਿਆ ਰਹਿੰਦਾ ਹੈ ਤਾਂ ਫਿਰ ਕੱਲ ਤੂੰ ਇਹ ਛੋਟੇ ਛੋਟੇ ਬਦਲਾਵ ਆਪਣੀ ਜ਼ਿੰਦਗੀ ਦੇ ਵਿੱਚ ਕਰਕੇ ਦੇਖੋ ਇਹ ਛੋਟੇ ਛੋਟੇ ਕੰਮ ਕਰਨੇ ਸ਼ੁਰੂ ਕਰ ਦੋ ਤਾਂ ਦੇਖਣਾ ਸਤਿਗੁਰੂ ਸੱਚੇ ਸਾਸ਼ਲੀ ਦੀ ਕਿਰਪਾ ਦੇ ਨਾਲ ਤੁਹਾਡੀਆਂ ਜੋ ਵੀ ਦੁੱਖ ਤਕਲੀਫਾਂ ਨੇ ਪਰੇਸ਼ਾਨੀਆਂ ਨੇ ਟੈਨਸ਼ਨਾਂ ਨੇ ਉਹਨਾਂ ਦੇ ਹੱਲ ਤੁਹਾਨੂੰ ਮਿਲਨੇ ਸ਼ੁਰੂ ਹੋ ਜਾਣਗੇ ਤੁਹਾਡੀ ਜ਼ਿੰਦਗੀ ਸੁੱਖ ਚੈਨ ਕ੍ਰਿਸ਼ਮਾ ਵਰਕਤਾਂ ਦੇ ਨਾਲ ਪਰ ਨਹੀਂ ਸ਼ੁਰੂ ਹੋ ਜਾਵੇਗੀ ਤਾਂ ਫਿਰ ਇਹ ਛੋਟੇ ਛੋਟੇ ਬਦਲਾਅ ਜਾਂ ਛੋਟੇ ਛੋਟੇ ਨਿਯਮ ਕਿਹੜੇ ਨੇ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਇਸ ਕਰਕੇ ਵੀਡੀਓ ਨੂੰ ਜ਼ਰੂਰ ਸੁਣਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਤਾਂ ਜੋ ਇਹ ਮੈਸੇਜ ਹੋਰ ਵੀ ਬੰਦਪਰਵਾਹਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਤਕਕਉ ਅਜਿਹੀ ਇਹ ਵੀਡੀਓ ਸ਼ੁਰੂ ਕਰਦੇ ਆਂ ਸੰਗਤ ਜੀ ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੋਵੇ ਰੱਬ ਦੀ ਤਾਕਤ ਨੂੰ ਰੱਬ ਦੀ ਪਾਵਰ ਨੂੰ ਸਮਝਦਾ ਹੈ ਕਿ ਮੈਨੂੰ ਜੋਰ ਮਿਲਣਾ ਹੈ ਰੱਬ ਜੀ ਦੀ ਮਰਜ਼ੀ ਦੇ ਨਾਲ ਰੱਬ ਦੀ ਖੁਸ਼ੀ ਦੇ ਨਾਲ ਮੈਂ ਤਕੂ ਹਰ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ ਅਤੇ ਰੱਬ ਨੂੰ ਪਰਮ ਪਿਤਾ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਪਾਸ ਪੂਜਾ ਕਰਦੇ ਆ ਕਈ ਲੋਕ ਦਾਨ ਪੁੰਨ ਕਰਦੇ ਆ ਕਈ ਲੋਕ ਸੇਵਾ ਕਰਦੇ ਆ ਭਾਵੇਂ ਹਰ ਇੱਕ ਮਨੁੱਖ ਆਪ ਨੂੰ ਆਪਣੇ ਹਿਸਾਬ ਤੇ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਮਰਾ ਨੂੰ ਖੁਸ਼ ਕਰ ਲਵਾਂ ਕਿਉਂਕਿ ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਇਹ ਮਿਹਰ ਕਿਰਪਾ ਹੋਣੀ ਆ ਜੋ ਮੈਂ ਰੱਬ ਤੋਂ ਮੰਗ ਰਿਆ ਮੈਨੂੰ ਤਾਂ ਹੀ ਮਿਲੇਗਾ ਪਰ ਮਹਾਪ੍ਰਭੂ ਜੀ ਕਹਿੰਦੇ ਵੀ ਕਈ ਵਾਰ ਅਸੀਂ ਐਨੇ ਨੇਕ ਕੰਮ ਕਰਕੇ ਨਾਲ-ਨਾਲ ਕੁਝ ਗਲਤੀਆਂ ਕਰ ਬੈਠਦੇ ਆ ਜਿਨ੍ਹਾਂ ਗਲਤੀਆਂ ਕਰਕੇ ਸਾਡੇ ਉੱਤੇ ਹੋ ਰਹੀ ਕਿਰਪਾ ਅਸੀਂ ਸੰਭਾਲ ਨਹੀਂ ਪਾਉਂਦੇ ਭਾਵੇਂ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਆ ਪਾਠ ਪੂਜਾ ਕਰਦੇ ਆ ਸੇਵਾ ਕਰਦੇ ਆ ਜਾ ਦਾਨਪੁਨ ਕਰਕੇ ਨੇਕ ਕਰਮ ਬਣਾਉਂਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਹੀ ਸਾਡੇ ਹਰ ਇੱਕ ਨੇਕ ਕੰਮ ਦਾ ਫਲ ਸਾਨੂੰ ਦਿੰਦੇ ਆ ਸਾਡੇ ਤੇ ਕਿਰਪਾ ਕਰਦੇ ਆ ਪਰ ਅਸੀਂ ਹੀ ਆਪਣੀਆਂ ਗਲਤੀਆਂ ਕਰਕੇ ਅਣਵੇਦਲੀਗਾ ਕਰਕੇ ਵਾਹਿਗੁਰੂ ਜੀ ਦੀ ਉਹ ਕਿਰਪਾ ਨੂੰ ਸੰਭਾਲ ਨਹੀਂ ਪਾਉਂਦੇ ਪਰ ਇਸ ਕਰਕੇ ਨਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਨਿਯਮ ਆਕੀ ਦੇ ਨਾਲ ਸੰਝੇ ਕਰਨ ਜਾ ਰਹੇ ਹਾਂ ਇਹ ਨਿਯਮ ਅਪਣਾ ਕੇ ਅਸੀਂ ਆਪਣੀ ਨੇਕ ਕਮਾਈ ਵੀ ਵਧਾ ਲਵਾਂਗੇ ਅਤੇ ਨਾਲ ਨਾਲ ਜੋ ਗਲਤੀਆਂ ਕਰਕੇ ਅਸੀਂ ਆਪਣੇ ਵਾਹਿਗੁਰੂ ਜੀ ਦੀ ਕਿਰਪਾ ਨੂੰ ਗਵਾ ਰਹੇ ਆ ਕੋਈ ਕਿਰਪਾ ਦੀ ਸੰਭਾਲ ਲਵਾਂਗੇ ਭਾਵੇਂ ਕਿ ਉਹ ਗਲਤੀਆਂ ਕਰਨੀਆਂ ਛੱਡ ਦਵਾਂਗੇ ਤਾਂ ਸਭ ਤੋਂ ਪਹਿਲੀ ਗੱਲ ਮਹਾਪੁਰਖ ਜੀ ਦੇ ਜੋ ਵੀ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਨੇ ਰੱਬ ਦਾ ਨਾਮ ਜਪਦੇ ਆਤਮ ਤਾਂਪਨ ਕਰਦੇ ਆ ਸੇਵਾ ਕਰਦੇ ਆ ਬੜੇ ਵੱਡੇ ਕਰਮਾ ਵਾਲੇ ਆ ਕਿਉਂਕਿ ਇਹ ਵਾਹਿਗੁਰੂ ਜੀ ਦੀ ਕਿਰਪਾ ਦੀ ਹੀ ਨਿਸ਼ਾਨੀ ਆ ਕਿ ਤੁਸੀਂ ਇੰਨੇ ਨੇਕ ਕੰਮ ਕਰ ਰਹੇ ਹੋ ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾ ਕੋਈ ਉਹਨਾਂ ਦਾ ਨਾਮ ਵੀ ਨਹੀਂ ਲੈ ਸਕਦਾ ਨਾ ਇੱਕ ਕੰਮ ਵੀ ਨਹੀਂ ਕਰ ਸਕਦਾ।ਵਾਹਿਗੁਰੂ ਜੀ ਦੀ ਪਹਿਲੀ ਕਿਰਪਾ ਤਾਂ ਇਹ ਹੋ ਗਈ ਕਿ ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ। ਪਰ ਨਾਲ-ਨਾਲ ਜਿਹੜੀਆਂ ਗਲਤੀਆਂ ਨੇ ਜਿਵੇਂ ਕਿ ਪੂਰੇ ਦਿਨ ਦੇ ਵਿੱਚ ਝੂਠ ਬੋਲਣਾ ਆਪਣੇ ਕਿਰਤ ਦੇ ਵਿੱਚ ਬੇਈਮਾਨੀ ਕਰਨੀ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਜੋ ਵੀ ਮਾੜੇ ਕੰਮ ਜਿੰਨਾ ਤੋਂ ਆਪਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਵਰਜਿਆ ਹੈ ਜੇਕਰ ਆਪਾਂ ਨਾਲ-ਨਾਲ ਉਹ ਕੰਮ ਕਰ ਰਹੇ ਆ ਤਾਂ ਫਿਰ ਸਾਨੂੰ ਸਾਡੀ ਕੀਤੀ ਹੋਈ ਭਜਨ ਮੰਦਗੀ ਦਾ ਕੀਤੀ ਹੋਈ ਨੇਕ ਕਮਾਈ ਦਾ ਫਲ ਨਹੀਂ ਮਿਲਣਾ ਕਿਉਂਕਿ ਅਸੀਂ ਨਾਲ-ਨਾਲ ਹੀ ਗਵਾ ਰਹੇ ਹਾਂ ਵਾਹਿਗੁਰੂ ਜੀ ਕਹਿੰਦੇ ਜਿਹੜੇ ਲੋਕ ਇਸ ਤਰ੍ਹਾਂ ਪਜਨ ਮਨਤਗੀ ਕਰਕੇ ਬਾਕੀ ਦੇ ਪੂਰੇ ਦਿਨ ਦੇ ਵਿੱਚ ਤੁੰਠ ਬੋਲਦੇ ਆ ਨੰਧਿਆ ਚੁਗਲੀ ਕਰਦੇ ਆ ਮਾੜੇ ਕੰਮ ਕਰਦੇ ਆ ਨਾ ਉਹਨਾਂ ਦਾ ਜੱਟਿਆ ਹੋਇਆ ਇੰਜ ਆ ਜਿਵੇਂ ਆਪਾਂ ਇੱਕ ਕੁੱਤੇ ਹੋਏ ਘੜੇ ਨੂੰ ਘਰਨਦਾ ਹੀ ਆ ਤਨੇ ਕਹ ਰਹੇ ਆ ਕਿ ਜਿਵੇਂ ਮੰਨ ਲਓ ਘੜੇ ਦੇ ਵਿੱਚ ਕੋਈ 5 7 6 ਛੇਦ ਹੋਣ ਤੇ ਅਸੀਂ ਉਹਨੂੰ ਸਵੇਰੇ ਭਰਦੇ ਆ ਕਦੇ ਸ਼ਾਮ ਨੂੰ ਭਰਦੇ ਆ ਪਰ ਉਹਦੇ ਵਿੱਚ ਪਾਣੀ ਨਹੀਂ ਟਿਕ ਸਕਦਾ ਸਵੇਰ ਦਾ ਭਰਿਆ ਸ਼ਾਮ ਤੱਕ ਖਾਲੀ ਹੋ ਜਾਣਾ ਸ਼ਾਮ ਦਾ ਭਰਿਆ ਸਵੇਰ ਤੱਕ ਖਾਲੀ ਹੋ ਜਾਣਾ ਇਹ ਜੇ ਉਹ ਘੜੇ ਨੂੰ ਭਰਨਾ ਹੈ ਤਾਂ ਪਹਿਲਾਂ ਉਹਦੇ ਛੇੜ ਬੰਦ ਕਰਦੇ ਘੜੇ ਉਸੇ ਹੀ ਤਰ੍ਹਾਂ ਜੇਕਰ ਆਪਣੀ ਕੀਤੀ ہوئی ਭਜਨ ਬੰਦਗੀ ਦਾ ਨੇਕ ਕਮਾਈ ਦਾ ਪੂਰਾ ਫਲ ਚਾਹੀਦਾ ਹੈ ਤਾਂ ਫਿਰ ਗੁਰੂ ਜਰ ਜੀ ਦੇ ਦੱਸੇ ਹੁਸਾਰ ਸਾਨੂੰ ਚੱਲਣਾ ਪੈਣਾ ਏ ਜਿਵੇਂ ਡਾਕਟਰ ਦੀ ਦਵਾਈ ਸਾਡੇ ਤੇ ਅਸਰ ਤਾਂ ਕਰਦੀ ਏ ਜਦੋਂ ਅਸੀਂ ਡਾਕਟਰ ਦੇ ਦੱਸੇ ਹੋਏ ਪਰਹੇਜ਼ ਨਾਲ-ਨਾਲ ਕਰਦੇ ਹਾਂ ਤਾਂ ਬਸ ਉਸੇ ਹੀ ਤਰ੍ਹਾਂ ਗੁਰੂ ਸਾਹਿਬ ਜੀ ਦਾ ਨਾਮ ਜਪਣ ਵਾਲੇ ਸੇਵਾ ਕਰਨ ਵਾਲੇ ਨਾਲ ਨਾਲ ਕਿੰਨੀਆਂ ਗੱਲਾਂ ਦਾ ਵੀ ਧਿਆਨ ਰੱਖਣ ਕਿ ਸਾਰੇ ਦਿਨ ਦੇ ਵਿੱਚ ਅਸੀਂ ਕਿਸ ਤਰ੍ਹਾਂ ਵਿੱਚ ਚੱਜਣਾ ਹੈ ਕੁਦਰਤ ਪਰੇ ਉਠਾਂ ਕੀ ਛੋਰੀ ਨਹੀਂ ਦਿਆ ਕਿ ਗੰਤੂ ਦੂਰ ਰਹਿਣਾ ਹੈ ਤੇ ਕਈ ਵਾਰ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਸਵੇਰ ਦੇ ਕਿੰਨੇ ਮਾੜੇ ਕੰਮ ਕਰ ਲਏ ਅਸੀਂ ਆਪਣੇ ਚੰਗੇ ਕੰਮਾਂ ਦੀ ਗਿਣਤੀ ਦਾ ਰੱਖਦੇ ਆ ਕਰਦੇ ਰਹਿੰਨੇ ਆ ਪਰ ਮਾੜੇ ਕੰਮਾਂ ਦਾ ਨਹੀਂ ਸਾਨੂੰ ਪਤਾ ਲੱਗਦਾ ਵੀ ਅਸੀਂ ਦਿਨ ਵਿੱਚ ਮਾੜੇ ਕੰਮ ਕਿੰਨੇ ਕੀਤੇ ਆ ਇਸ ਕਰਕੇ ਮਹਾਪੁਰਖ ਜੀ ਉਪਦੇਸ਼ ਦੱਸਦੇ ਆ ਵੀ ਹਰ ਰੋਜ਼ ਰਾਤ ਨੂੰ ਸ਼ਾਮ ਤੋਂ ਪਹਿਲਾਂ ਆਪਣੇ ਚੰਗੇ ਅਤੇ ਮਾੜੇ ਕੰਮਾਂ ਦੀ ਗਿਣਤੀ ਕਰਿਆ ਕਰੋ ਜਿਵੇਂ ਤੱਕੜੀ ਦੇ ਨਾਲ ਸੌਦਾ ਤੋਂ ਵੀ ਦਾਇਨਾ ਪੁੱਛੇ ਤਨ ਉਸhetra ਤੱਕੜੀ ਦੇਖ ਕੇ ਇੱਕ ਪਲੜੇ ਦੇ ਵਿੱਚ ਆਪਣੇ ਨੇਕ ਕੰਮ ਤੇ ਦੂਜੇ ਦੇ ਵਿੱਚ ਆਪਣੇ ਮਾੜੇ ਕੰਮ ਪਾਇਆ ਕਰੂੰ ਦੇਖਿਆ ਤੁਮ ਕਿ ਕਿਹੜਾ ਪਲਣਾ ਭਾਰੀ ਆ ਭਾਰ ਕੀ ਕੋਈ ਕਾਫੀ ਲਾ ਲਓ ਉਹਦੇ ਨਾਲ ਹਰ ਰੋਜ਼ ਪੈਨ ਦੇ ਨਾਲ ਲਿ ਸਟ ਬਣਾਇਆ ਕਰੂੰ ਇੱਕ ਪਾਸੇ ਕਿ ਮੈਂ ਸਵੇਰ ਤੋਂ ਮੈਂ ਕਿ ਸ਼ਾਮ ਤੱਕ ਕਿੰਨੀ ਵਾਰ ਵਾਹਿਗੁਰੂ ਜੀ ਕਿਹਾ ਕਿੰਨੀ ਵਾਰ ਰੱਬ ਦਾ ਨਾਮ ਲਿਆ ਮੈਂ ਪੂਰੇ ਦਿਨ ਦੇ ਵਿੱਚ ਮੈਂ ਕਿੰਨੇ ਨੇ ਇੱਕ ਕੰਮ ਕੀਤੇ ਕਿੰਨੇ ਲੋਕਾਂ ਦਾ ਭਲਾ ਕੀਤਾ ਕਿੰਨਿਆਂ ਦੇ ਚਿਹਰੇ ਤੇ ਮੇਰੇ ਕਰਕੇ ਖੁਸ਼ੀ ਆਈ ਕਿੰਨਿਆਂ ਦੀ ਮੈਂ ਮਦਦ ਕੀਤੀ ਮਦਦ ਕਈ ਤਰੀਕਿਆਂ ਦੇ ਨਾਲ ਹੁੰਦੀ ਆ ਪੈਸੇ ਤੋਂ ਕਿਨਾ ਵੱਡੇ ਤਰੀਕੇ ਆ ਕਿਸੇ ਦੀ ਮਦਦ ਕਰਨ ਦਾ ਕਿਸੇ ਦਾ ਭਲਾ ਕਰਨ ਦਾ ਪਰ ਦੇਖਣਾ ਹੈ ਕਿ ਮੈਂ ਪੂਰੇ ਡ੍ਰੀਮ ਦੇ ਵਿੱਚ ਕੋਈ ਵੀ ਲੋੜਾਂ ਮੇਰੇ ਕੋਲ ਆਇਆ ਇਹ ਤਾਂ ਮੈਂ ਕੋਈ ਅੱਜੋ ਕਿਸ ਤਰ੍ਹਾਂ ਦੀ ਨਹੀਂ ਕੀਤਾ ਲੋੜਾਂ ਦਾ ਜ਼ਰੂਰੀ ਨਹੀਂ ਪੈਸਾ ਮੰਗਾਣੀ ਆਵੇਗਾ ਕਈ ਵਾਰ ਕੋਈ ਜ਼ਾਦੇ ਤੋਂ ਸਲਾਹ ਵੀ ਮਾਂ ਦੇ ਸੱਰੇ ਉਹਨੇ ਚੰਗੀ ਸਲਾਹ ਦੇਣੀ ਕਿਸੇ ਦੁਖੀ ਨੂੰ ਹਸਾ ਦੇਣਾ ਭਾਵੇਂ ਸਾਰੇ ਨੇਕ ਕੰਗਾਂ ਦੇ ਵਿੱਚ ਚੰਗੇ ਤੇ ਕਿਧਰ ਦੂਸਰੇ ਪਾਸੇ ਦੇਖਣਾ ਹੈ ਕਿ ਮਹਿਸੇਰ ਦਾ ਕਿੰਨੀ ਵਾਰ ਤੁੰਦ ਬੋਲਿਆ ਕਿੰਨੀ ਵਾਰ ਨਾ ਕਿਸੇ ਦੀ ਨਿੰਦਿਆ ਚੁਣੀ ਕੀਤੀ ਕਿੰਨੀ ਵਾਰ ਨੇ ਅੱਜ ਉਹ ਸੁਨੇ ਕਿੰਨੀ ਵਾਰ ਮੈਂ ਆਪਣੀ ਇਹ ਜ਼ੁਬਾਨ ਨਾਲ ਕਿਸੇ ਦਾ ਦਿਲ ਦੁਖਾਇਆ ਮਹਾਪੁਰਖ ਨੇ ਕਹਿੰਦੇ ਵੀ ਇਹ ਦਾਸ ਪਾਪਿਆ ਜੋ ਗੰਦਾ ਹਰ ਰੋਜ਼ ਕਰਦਾ ਹੈ ਤੇ ਉਹਨੂੰ ਪਤਾ ਵੀ ਨਹੀਂ ਲੱਗਦਾ ਕਹਿੰਦੇ ਵੀ ਤਿੰਨ ਪਾਪ ਆਪਾ ਕਰਦੇ ਆਪਣੇ શરી ਰਹੀ ਤਿੰਨ ਪਾਪ ਅੱਖਾਂ ਦੇ ਰਹੀ ਤੇ ਚਾਰ ਪਾਪ ਜਵਾਨ ਦੇ ਰਨ ਇਹ 10 ਪਾਪ ਕਰਦੇ ਹੋਏ ਜੇਕਰ ਅਸੀਂ ਨਾਮ ਜਪ ਰਹੇ ਹਾਂ ਤਾਂ ਫਿਰ ਸਾਡੇ ਜਪਿਆ ਹੋਇਆ ਸਾਡੇ ਕਿਸੇ ਕੰਮ ਨਹੀਂ ਆਉਂਦਾ ਇਸ ਲਈ ਪਹਿਲਾ ਇਹਨਾਂ ਦੇ ਕਾਗੂ ਹੋਣਾ ਹੈ ਇਸੇ ਕਰਕੇ ਮਹਾਰਾਜ ਨੇ ਕਿਹਾ ਘਟ ਤੋਂ ਬੋਲੋ ਜਿੰਨਾ ਬੋਲੋ ਸੋਚ ਸਮਝ ਕੇ ਬੋਲੋ ਸਾਡੇ ਬੁੰਨੇ ਦੇ ਨਾਲ ਅਗਲੇ ਦੇ ਮਨ ਨੂੰ ਠੰਡ ਪੈਣੀ ਚਾਹੀਦੀ ਆ ਅਗਲੇ ਦਾ ਮਨ ਪੂਸ਼ ਹੋਣਾ ਚਾਹੀਦਾ ਹੈ ਬਾਦੂ ਪਰਨੇ ਬੋਮਾ ਦੇ ਨਾਲ ਕਿਸੇ ਦਾ ਦਿਨ ਦਕੰਦਾਂ شو ਇਸ ਤਰ੍ਹਾਂ ਆਪਣੇ ਪੂਰੇ ਦਿਨ ਦੇ ਕੰਮਾਂ ਕਰਾਂ ਤੇ ਵੱਲ ਧਿਆਨ ਦੇਣਾ ਕਿ ਅੱਜ ਨੇ ਕਿੰਨੂ ਕਿੰਨੂ ਮਿਲਿਆ ਕਿਹੜਾ ਕਿਹੜਾ ਕੰਮ ਕੀਤਾ ਕਿਹੜੇ ਤਰੀਕੇ ਦੇ ਨਾਲ ਕੀਤਾ ਇਹ ਲਗਾਤਾਰ 1 ਮਹੀਨਾ ਪਰ ਉਹ ਜਦੋਂ ਆਨੰਦ ਸ਼ਰਨ ਤੋਂ ਕਹਿੰਦਾ ਜਦੋਂ ਆਪਾਂ ਇਸ ਤਰ੍ਹਾਂ ਲਿਸਟ ਤਿਆਰ ਕਰਾਂਗੇ ਤਾਂ 1 ਮਹੀਨੇ ਦੇ ਵਿੱਚ ਸਾਨੂੰ ਸਾਡੀ ਅਸਲੀਅਤ ਸਾਹਮਣੇ ਆ ਜਾਣੀ ਆ ਕਿ ਮੈਂ ਆਪਣੇ ਜੀਵਨ ਦੇ ਵਿੱਚ ਕੀ ਕਰ ਗਿਆ ਹਾਂ ਕਿੰਨੇ ਨੇਕ ਕੰਮ ਕਰਦਾ ਹਾਂ ਤੇ ਕਿੰਨੇ ਬੜੀ ਗਲਤ ਕੰਮ ਕਰਦਾ ਹਾਂ ਤਤੇ ਜੇ ਕਿੰਨਣ ਹੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਬਾੜੇ ਕੰਮਾਂ ਦੇ ਵਿੱਚ ਕਮੀ ਆਵੇਗੀ ਉਤੇ ਸਾਡੇ ਨੇਕ ਕੰਮ ਵਧਣਗੇ ਕਿਉਂਕਿ ਜਿਹੜਾ ਬੰਦਾ ਰੱਬ ਨੂੰ ਮੰਨਦਾ ਹੈ ਰੱਬ ਦੀ ਕੌਮੋਂ ਬਣਦਾ ਹੈ ਉਹਨੂੰ ਪਤਾ ਹੈ ਕਿ ਮੇਰੀ ਕਦਰ ਨੇਕ ਕਮਾਈ ਦੇ ਨਾਲ ਹੀ ਪੈਣੀ ਹੈ ਮੇਰੇ ਉਤੇ ਗੁਰੂ ਦੀ ਖੁਸ਼ੀ ਨੇਕ ਕੰਮ ਕਰਕੇ ਹੀ ਹੋਣੀ ਹੈ ਤਾਂ ਫਿਰ ਉਹ ਬੰਦਾ ਆਪਣੇ ਨੇਕ ਕਮਾਈ ਨੂੰ ਵਧਾਉਣ ਦੀ ਪੂਰੀ ਕੋਸ਼ਿਸ਼ ਕਰੇਗਾ ਇਸ ਕਰਕੇ ਇੱਕ ਨਿਯਮਤਾ ਇਹ ਬਣਾਉਣੀ ਹੈ ਤੇ ਦੂਸਰਾ ਮਹਾਪ੍ਰੇਮੀ ਜੁੰਤੀ ਦਾ ਸਦਨੇ ਨੇ ਜਿਵੇਂ ਆਪਾਂ ਸਵੇਰੇ ਉੱਠ ਕੇ ਤਾਂ ਭਜਨ ਗੁੰਦਗੀ ਕਰਦੇ ਹੀ ਹਾਂ ਨਾਲ ਨਾਲ ਬਾਕੀ ਦਿਨ ਦੇ ਵਿੱਚ ਵੀ ਆਪਣੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹਾਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੁੜ ਕੇ ਰੱਖੋ ਕਿਉਂਕਿ ਜਦੋਂ ਮਨ ਗੁਰੂ ਚਰਨਾਂ ਦੇ ਨਾਲ ਗੁਲਿਆ ਹੋਵੇਗਾ ਤਾਂ ਇਹ ਮਨ ਮਾੜੇ ਕੰਮ ਨਹੀਂ ਕਰੇਗਾ ਉਸ ਤੋਂ ਬਾਅਦ ਮਹਾਪ੍ਰੇਮੀ ਕੇ ਲਈ ਵੀ ਮਾਲਕ ਦੀ ਦਿੱਤੀ ہوئی ਹਰ ਚੀਜ਼ ਦੇ ਲਈ ਸ਼ੁਕਰ ਅਮਨਾ ਜਿੰਨ ਜੀ ਕਰਿਆ ਤੈਨੂੰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਆ ਤਾਂ ਸਾਡੇ ਮਨ ਅੰਦਰ ਸਦ ਸੰਤੋਖ ਹੁੰਦਾ ਹੈ ਸਾਡਾ ਮਾਨਿਕ ਰੱਜੀ ਹੋਈ ਰਹਿੰਦਾ ਹੈ ਜਿੰਨੀ ਵੇਰ ਕੇ ਮਨ ਨੂੰ ਸ਼ੁਕਰਾਨੇ ਦੀ ਆਦਤ ਨਹੀਂ ਪਈ ਇਹ ਮਨ ਦਾ ਨਾਂ ਗਿ ਲੋਕ ਖਤਗਣਾਂ ਨਹੀਂ ਹੁੰਦਾ ਇਹ ਕਿ ਉਹ ਖਤ ਨਹੀਂ ਹੁੰਦੀ ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਮਨ ਨੂੰ ਸਬਰ ਸੰਤੋਖ ਹੁੰਦਾ ਹੈ ਤੇ ਵਾਹਿਗੁਰੂ ਜੀ ਦੀ ਕਿਰਪਾ ਵੀ ਬਹੁਤ ਦੌੜਨ ਮਿਲਦੀ ਹੈ ਉਸ ਤੋਂ ਬਾਅਦ ਵਾਹਿਗੁਰੂ ਜੀ ਕਹਿੰਦੇ ਵੀ ਜਿਸ ਤਰ੍ਹਾਂ ਨਾ ਕੁਝ ਲੋਕ ਦਾਨਪੂਰਨਤਾ ਬਹੁਤ ਕਰਦੇ ਹਨ ਪਰ ਦਾਨਪੂਨ ਕਰਨ ਵੇਲੇ ਵੀ ਗਲਤੀ ਕਰ ਲੈਂਦੇ ਆ ਦਾਨਪੂਨ ਕਰਨਾ ਹੀ ਗੁਨਾਹ ਖਾਵੇਂ ਤੋਂ ਕਿਪਤਰ ਉਹ ਬੇਵਜਹ ਕਿਤੇ ਮਹਾਮੁਰਖ ਨੇ ਨੁਕਰੀ ਹੀ ਸੋਹਣੀ ਗੱਲ ਸਮਝਉਂਦੇ ਨੇ ਕਿ ਕਿਤੇ ਸਾਨੂੰ ਇਹ ਗੱਲ ਸਮਝ ਦੇ ਵਿੱਚ ਆ ਜਾਂਦੀ ਆਪਾਂ ਕਈ ਵਾਰ ਮਹਾਕੋਖਾਂ ਦੇ ਮੋਹੂ ਇਹ ਗੱਲ ਸਮਝਦੇ ਆ ਨਾ ਕਿ ਭਜਨ ਮੰਦਰੀ ਗੁੱਤ ਤੇ ਕੇ ਦੇ ਨੰਕਰੋ ਜੰਦਾਰ ਪੁਰਨ ਗੁੱਤ ਤਰੀਕੇ ਦੇ ਨਾਲ ਕਰੋ ਤਾਂ ਗੁੱਤ ਕਰਨ ਦੇ ਲਈ ਕਿਉਂ ਕਿਹਾ ਜਾਂਦਾ ਹੈ ਕਿਉਂਕਿ ਮਹਾਵਕ ਜੀ ਕਹਿੰਦੇ ਜਿਹੜੀ ਚੀਜ਼ ਗੁੱਤ ਰਹਿੰਦੀ ਆ ਉਹ ਹਮੇਸ਼ਾ ਵੱਧਦੀ ਜਾਂਦੀ ਆ ਔਰ ਜਿਹੜੀ ਚੀਜ਼ ਸਾਹਮਣੇ ਆ ਜਾਂਦੀ ਆ ਜਿਹਦਾ ਅਸੀਂ ਵਿਖਾਵਾ ਕਰਨਾ ਸ਼ੁਰੂ ਕਰ ਦਿੰਨੇ ਆ ਉਪਕਰਣ ਇਹ ਸ਼ੁਰੂ ਹੋ ਜਾਂਦੀ ਹੈ ਜਿਵੇਂ ਤੁਸੀਂ ਉਦਾਹਰਣ ਦੇ ਤੌਰ ਤੇ ਪੈਸਾ ਲਵੋ ਕਿੰਨੀ دیر ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਇਹ ਤਾਂ ਤੁਹਾਡਾ ਉਹ ਪੈਸਾ ਬਚਿਆ ਰਹੇਗਾ ਪਰ ਜਲੂ ਹੀ ਕਿਸੇ ਮੁਕਾਮ ਸਾਹਮਣੇ ਇਹ ਪੈਸੇ ਦਾ ਵਿਖਾਵਾ ਕਰਨਾ ਸ਼ੁਰੂ ਕਰ ਦੇਤਾ ਛੇਕੀਆਂ ਮਾਰਨਾ ਸ਼ੁਰੂ ਕਰ ਦਿੱਤਨਾ ਤਾਂ ਤੁਹਾਡੇ ਉਹ ਪੈਸੇ ਦੇ ਵਿੱਚ ਕਮੀ ਆਵੇਗੀ ਹੀ ਆਵੇਗੀ ਤੁਹਾਡੇ ਤੋਂ ਉਧਾਰ ਲੈਣ ਦੇ ਲਈ ਆਉਣਗੇ ਉਹ ਪੈਸੇ ਕਰਕੇ ਕਈ ਦੁਸ਼ਮਣ ਵੱਧ ਜਾਣੇ ਹਨ ਮਤਲਬ ਉਹ ਪੈਸਾ ਹੀ ਤੁਹਾਡੇ ਦੁਰਤ ਦਾ ਕਾਰਨ ਬਣ ਜਾਏਗਾ ਅਤੇ ਦੂਸਰੀ ਸੰਭ ਤੋਂ ਵੱਡੀ ਗੱਲਨਾ ਬਾਬਾ ਜੀ ਕਹਿੰਦੇ ਵੀ ਦੇਖੋ ਹਰ ਇੱਕ ਇਨਸਾਨ ਆਪਦੇ ਔਗਣਾ ਨੂੰ ਲੁਕੋ ਕੇ ਰੱਖਦਾ ਏ ਗੁੱਤ ਰੱਖਦਾ ਏ ਕੋਈ ਬੰਦਾ ਨਹੀਂ ਕਹਿੰਦਾ ਵੀ ਮੇਰੇ ਵਿੱਚ ਆਹ ਕਮੀਆਂ ਆ ਜਿਹੜੀ ਵੀ ਕਮੀ ਹੋਵੇ ਜਿਹੜੀ ਵੀ ਮਾੜੀ ਆਦਤ ਹੋਵੇ ਨਾ ਬੰਦਾ ਉਹ ਲੁਕੋ ਲੈ ਕੇ ਰੱਖਦਾ ਏ ਇਸੇ ਕਰਕੇ ਸਾਡੇ ਔਪਣ ਸਾਡੀਆਂ ਕਮੀਆਂ ਦਿਨੋਂ ਦਿਨ ਵੱਧਦੀਆਂ ਨੇ ਅਤੇ ਜਿਹੜੇ ਗੁਣੇ ਆ ਸਾਡੇ ਅਸੀਂ ਚੰਗੇ ਕੰਮ ਕਰਦੇ ਆ ਉਹਨਾਂ ਦਾ ਅਸੀਂ ਵਿਖਾਵਾ ਕਰਦੇ ਆ ਥਾਂ ਦਾ ਤੂੰ ਦੱਸਦੇ ਏ ਇਸੇ ਕਰਕੇ ਸਾਡੇ ਗੁਣਾਂ ਦੇ ਵਿੱਚ ਕਮੀ ਆਉਂਦੀ ਆ ਤੇ ਔਗਣ ਅਸੀਂ ਕਦਾਂ ਹੋਉਂਦਾ ਹੈ ਤੁਹਾਨੂੰ ਇਸ ਕੱਤੇ ਕਿਹਾ ਜਾਂਦਾ ਹੈ ਹਰੇਕ ਨੇਕ ਕੰਮ ਗੁਪਤ ਤਰੀਕੇ ਨਾਲ ਕਰੋ। ਪਾਓ ਤਾਂ ਹਦੀਓ ਲੇਖ ਕਮਾਈ ਬੰਜੀ ਰਹੇ। ਤਾਂ ਮਹਾਵਿਦਿ ਦੀ ਦਾਨਕੁੰਮ ਕਰਨ ਦੇ ਤਰੀਕੇ ਵੀ ਦੱਸਦੇ ਆ। ਇਹ ਇੱਕ ਤਾਂ ਦਾਨਕੁੰਮ ਦੇ ਵਿੱਚ ਕਦੇ ਵੀ ਭੇਦ ਭਾਵ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਮਨ ਵਿੱਚ ਭੇਦ ਭਾਵ ਰੱਖ ਕੇ ਦਾਣ ਪੋਣਾ ਕਰਦੇ ਹੋ ਨਾ ਤੁਸੀਂ ਭਾਵੇਂ ਸੂਨਾ ਦਾਨ ਕਰ ਲਓ ਜੋ ਮਰਜੀ ਦਾਨ ਕਰ ਲਓ ਤੁਹਾਨੂੰ ਦਾ ਫਾਲ ਨਹੀਂ ਮੰਨਣਾ ਕਿਉਂਕਿ ਜਦੋਂ ਅਸੀਂ ਕਿਸੇ ਦੀ ਮਦਦ ਕਰਨ ਤੁਰ ਪਏ ਤਾਂ ਉਦੋਂ ਭੇਦ ਭਾਵ ਦਾ ਕੋਈ ਕੰਮ ਨਹੀਂ ਆ ਜੇ ਮਨ ਦੇ ਵਿੱਚ ਇਹੀ ਫਰਕ ਰਹਿ ਗਿਆ ਤਾਂ ਫਿਰ ਅਸੀਂ ਕੀ ਕਿਸੇ ਦਾ ਭਲਾ ਕੀਤਾ ਭਲਾ ਕਰਨਾ ਕਿਸੇ ਦੀ ਮਦਦ ਕਰਨੀ ਇਹ ਸਾਡੇ ਮਨ ਦੀ ਭਾਵਨਾ ਹੈ ਜਿਸ ਬੰਦੇ ਦੇ ਮਨੰਦਰ ਤਰਸ ਹੋਵੇਗਾ ਜਿਹੜੇ ਬੰਦੇ ਨੂੰ ਦੂਜਿਆਂ ਦਾ ਦੁੱਖ ਦੇਖ ਕੇ ਮਨ ਦੁਖੀ ਹੋਵੇਗਾ ਕੋਈ ਹੀ ਕਿਸੇ ਦੀ ਮਦਦ ਕਰੇਗਾ ਨਾ ਤੇ ਫਿਰ ਉਸ ਬੰਦੇ ਦੇ ਮਨ ਦੇ ਵਿੱਚ ਅੱਗੇ ਵੀ ਭੇਦਭਾਵ ਆ ਨਹੀਂ ਸਕਦਾ ਉਹਦੇ ਲਈ ਸਭ ਬਰਾਬਰ ਹੈ ਸਭ ਤੋਂ ਵੱਡੀ ਭਾਰਨਾ ਕਰਨੀ ਗੱਲ ਹੈ ਜੀ ਭਾਈ ਕਣਈਆ ਜੀ ਜੰਗ ਦੇ ਮੈਦਾਨ ਤੇ ਵਿੱਚ ਦੁਸ਼ਮਣਾਂ ਨੂੰ ਹੀ ਪਾਣੀ ਪਿਲਾਉਂਦੇ ਸਨ ਕਿਉਂਕਿ ਉਹਨਾਂ ਨੂੰ ਸਭ ਦੇ ਵਿੱਚ ਹੀ ਮੇਰੇ ਕਲਗੀਧਰਤਾਸ਼ਾਹ ਜੀ ਦੇ ਸਦੇ ਸਮਨ ਉਸੇ ਤਰ੍ਹਾਂ ਜੋ ਬੰਦਾ ਗੁਰੂ ਦੇ ਨਰਨਕ ਜਾਂਦਾ ਹੈ ਗੁਰੂ ਦੇ ਦੱਸੇ ਹੋਏ ਗੁਰੂ ਦੇ ਪਾਏ ਗਏ ਤੁਰਨਾਂ ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ ਨਾ ਉਹਦੇ ਮਨ ਦੀ ਨਸਰਤ ਉਹਦੇ ਮਨ ਦਾ ਭੇਦ ਭਾਵ ਖਤਮ ਹੋ ਜਾਂਦਾ ਹੈ ਉਹਦੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਹੁੰਦੀ ਹੈ ਪਰਸਵੀ ਤਿਆ ਦੀ ਭਾਵਨਾ ਕੋਈ ਦੂਜਿਆਂ ਦੇ ਦੁੱਖ ਨੂੰ ਵੇਖ ਕੇ ਝਾਤ ਬੁਖੀ ਹੋ ਜਾਂਦਾ ਹੈ ਤੇ ਦੂਜਿਆਂ ਦੇ ਦੁੱਖ ਬੂਰ ਕਰਨ ਦੇ ਵਿੱਚ ਲੱਗ ਜਾਂਦਾ ਹੈ ਫਿਰ ਅਜਿਹੇ ਬੰਦੇ ਦੇ ਮਨ ਦੇ ਵਿੱਚ ਜਿਹੇ ਬੰਦਿਆਂ ਦੇ ਮਨ ਦੇ ਵਿੱਚ ਭੇਦ ਭਾਵ ਨਹੀਂ ਹੁੰਦਾ ਵੀ ਇਹ ਕਿਸ ਰੰਗ ਰੂਪ ਦਾ ਹੈ ਕਿਸ ਜਾਤ ਦਾ ਹੈ ਕਿਸ ਧਰਮ ਦਾ ਹੈ ਉਹਨਾਂ ਦੇ ਲਈ ਸਭ ਬਰਾਬਰ ਹੁੰਦੇ ਆ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਕਿਸੇ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਫਿਰ ਦੇਖਣਾ ਵਾ ਹੈ ਗੁਰੂ ਜੀ ਦੀ ਕਿੰਜ ਕਿਰਪਾ ਨੂੰ ਲੈ ਸੋ ਮੁੱਖ ਦੀ ਗੱਲ ਇਹ ਹੈ ਕਿ ਮਹਾਪੁਰਖ ਜੀ ਇਹ ਗੱਲ ਵਾਰ-ਵਾਰ ਸਮਝਾਉਂਦੇ ਆ ਕਿ ਜਿੱਦਨ ਸਾਡੇ ਜਪੇ ਹੋਏ ਦੇ ਨਾਲ ਸਾਡੇ ਸੋ ਬਾਹਰ ਦੇ ਵਿੱਚ ਸਾਡੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਬਦਲਾਅ ਨੂੰ ਮਹਿਸੂਸ ਹੋ ਗਿਆ ਸਾਡੇ ਮਨ ਵਿੱਚ ਤਰਸ ਦੀ ਦਇਆ ਦੀ ਭਾਵਨਾ ਹਮੇਸ਼ਾ ਹੀ ਰਹੇ ਸਾਡਾ ਮਨ ਨੂੰ ਰੁੜ ਪਰੇਵ ਠੱਠੀ ਥੋੜੀ ਤੋਂ ਦੂਰ ਭਜਣ ਲੱਗਾ ਉਦੋਂ ਸਮਝ ਲੈਣਾ ਕਿ ਕੋਣ ਜੀਰੀ ਕੀਤੀ ਹੋਈ ਭਜਨ ਬੰਦਗੀ ਖਾਏ ਪੀ ਰਹੀ ਆ ਹੁਣ ਮੈਂ ਸਹੀ ਰਹਤੇ ਚੱਲ ਰਿਆਂ ਹਾਂ ਪਰ ਕੇਤਰ ਅਜੇ ਤੱਕ ਕੀਮ ਬਦਲਾਅ ਨਹੀਂ ਆਇਆ ਇਹਦਾ ਮਤਲਬ ਨਹੀਂ ਸਾਡੀ ਭਗਤੀ ਦੇ ਵਿੱਚ ਕਮੀ ਆ ਉਹ ਦਾਤੇ ਦੇ ਵਿੱਚ ਕੋਈ ਕਮੀ ਨਹੀਂ ਆ ਉਹ ਤਾਂ ਸਰ ਕਲਾ ਸਮਰਾਠ ਸਭ ਕੁਝ ਕਰਨ ਦੀ ਤਾਕਤ ਰੱਖਦੇ ਨੇ ਉਹ ਤਾਂ ਪੰਗ ਦੇ ਵਿੱਚ ਹੀ ਕਿਸੇ ਨੂੰ ਜਿੰਦੂ ਨਾ ਰਸਾ ਸਕਦੇ ਨੇ ਬਸ ਕਮੀ ਸਾਡੇ ਵਿੱਚ ਹੈ ਜਦੋਂ ਅਸੀਂ ਪੂਰੀ ਤਰ੍ਹਾਂ ਸਾਫ ਸੁਥਰੇ ਹੋ ਗਏ ਗੁਰੂ ਜੀ ਦੇ ਬਸੇ ਹੋਏ ਮਾਰਗ ਤੇ ਚੱਲਣਾ ਸ਼ੁਰੂ ਕਰ ਦਿੱਤਾ ਤਾਂ ਗੁਰੂ ਸਾਹਿਬ ਜੀ ਦੇ ਮਨ ਨੂੰ ਆਪੇ ਹੀ ਅਸਿਰਵਾਜਣਾ ਹੈ ਉਹਨਾਂ ਨੂੰ ਚੰਗੇ ਲੱਗ ਜਾਣੇ ਤਾਂ ਫਿਰ ਦੇਖਣਾ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ دنیਵੀ ਅਤੇ ਦਰਗਾਹੀ ਨੂੰਵੇਂ ਹੀ ਸਤਿ ਸੋਰੀ ਦੇ ਵਿੱਚ ਪਾਉਂ ਦਿੱਨੇ ਹਨ ਸੋ ਆਪਾਂ ਆਪਣੇ ਆਪ ਦੇ ਬੰਦ ਧਿਆਨ ਲਈ ਇਹ ਮੇਕ ਕੰਮ ਕਰਨੇ ਹਨ ਭਜਨ ਮੰਨ ਕੀ ਕਰਨੀ ਹਨ ਪਰ ਕਰਤਿਆ ਕਰਦੇ ਆ ਨਾਲ-ਨਾਲ ਇੰਨੀ ਸਮਾਂ ਲੜਾ ਨਾ ਨੀਅਨ ਤਵਾਹੀ ਦੇ ਨਾਲ ਨਾਲ ਪਰਹੇਜ਼ ਵੀ ਜ਼ਰੂਰੀ ਆ ਇੱਥੇ ਇੱਕ ਇਹ ਤਾਂ ਹੋਰ ਮਹਾਬਰਕ ਜੀ ਸਿੰਘਾਂ ਦੇ ਕਹਿੰਦੇ ਕਿ ਕਈ ਲੋਕ ਨਾ ਕਰਿਆ ਤੇ ਬਹੁਤ ਸੇਵਾਵਾਂ ਕਰਦੇ ਆ ਜਾਂ ਜਿੱਥੇ ਵੀ ਸੇਵਾ ਕਰਨ ਦਾ ਮੌਕਾ ਮਿਲੇ ਉਹ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਆ ਪਰਬਾਪਾ ਜੀ ਕਹਿੰਦੇ ਜੇਕਰ ਉਸ ਬੰਦੇ ਦੇ ਘਰੇ ਮਾਪੇ ਉਹਦੇ ਤੋਂ ਖੁਸ਼ ਨਹੀਂ ਆ ਜੇ ਉਹ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰਦਾ ਆਪਦੇ ਘਰ ਦੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਦੇ ਨਾਲ ਨਹੀਂ ਨਿਭਾ ਰਿਹਾ ਸਿਰ ਉਹਦੀ ਸੇਵਾ ਦੀ ਕਿਸੇ ਥਾਏ ਨਹੀਂ ਪਿਆ ਸਕਦੀ। ਬਾਬਾ ਜੀ ਨੇ ਸਭ ਨੂੰ ਸਾਫ਼ ਸਪਸ਼ਟ ਸਮਝਾਇਆ ਕਿ ਮਨੁੱਖ ਕੀ ਬੰਧਿਆ ਤੇਰੀ ਪਹਿਲੀ ਸੇਵਾ ਤੇਰੇ ਘਰ ਦੇ ਵਿੱਚ ਆ ਤੇਰੇ ਬੋਕਰੀਆਂ ਦੇ ਦਿਨੇ ਚ ਜੇ ਮਾਪਿਆਂ ਦੀ ਇੱਜ਼ਤ ਕਰਨੀ ਮਾਪਿਆਂ ਦੀ ਸੇਵਾ ਕਰਨੀ ਤਾਂ ਹੀ ਸਾਡੀ ਕੀਤੀ ਹੋਈ ਕਿਸੇ ਵੀ ਤਰ੍ਹਾਂ ਦੀ ਸੇਵਾ ਦਾ ਫਲ ਸਮਝ ਨੂੰ ਨਹੀਂ ਆ। ਸਲੀਪਾ ਜਨਮੰਦਗੀ ਦਾ ਫਲ ਸਮਝ ਨਹੀਂ ਆ ਕਿ ਨਾਪਿਆ ਦੀ ਦੇਤਾ ਬਿਲਕੁਲ ਤਾ ਫਿਰ ਜਿੰਨੀ ਮਨਜੀ ਪਾਉਂ ਜਾਂ ਪਰ ਲੋ ਦਾਨ ਤੁਨ ਪਰਮੇਸ਼ਰ ਕਰਤੋ ਬਾਬਾ ਜੀ ਕੇ ਲਈ ਕੋਈ ਖਾਏ ਨਹੀਂ ਪੈਰੀ ਸੋ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਹੈ ਆਪਣੇ ਆਪ ਦੇ ਅੰਦਰ ਚਾਹਤ ਮਾਰਨੀ ਆ ਹਰ ਰੋਜ਼ ਆਪਣੇ ਆਪ ਨੂੰ ਇਹ ਸਾਰੇ ਸਵਾਗ ਕਰਨੇ ਆ ਕਿਉਂਕਿ ਜਦੋਂ ਆਪਾਂ ਆਪਣੇ ਆਪ ਵੱਲ ਪਿੰਗਲ ਕਰਾਂਗੇ ਜ਼ਿਆਦਾਤਰ ਆਪਣੇ ਉਹਦੇ ਦੂਜਿਆਂ ਵੱਲ ਰਹਿੰਦੀ ਆ ਨਾ ਆਪਾਂ ਤਾਂ ਚੇਤੂ ਕਮੀਆਂ ਕਰਦੇ ਰਹਿੰਦੇ ਆ ਔਰ ਜਿਸ ਦਿਨ ਤੁਸੀਂ ਆਪਣੀਆਂ ਕੰਗਲਾਂ ਦੇਖਣ ਵਿੱਚ ਸ਼ੁਰੂ ਕਰ ਦਿੱਤਨੀ ਅਤੇ ਨਾਲ ਹੀ ਉਹਨਾਂ ਕਮੀਆਂ ਨੂੰ ਸੁਧਾਰਨਾ ਸ਼ੁਰੂ ਕਰ ਦਿੱਤਾ ਸਾਡੀ ਜ਼ਿੰਦਗੀ ਉਦੋਂ ਬਦਲਦੀ ਹੈ ਕੁਝ ਕਰਕੇ ਹਰ ਰੋਜ਼ ਆਪਣੇ ਆਪ ਨੂੰ ਸਵਾਗ ਕਰਨੇ ਆ ਕਿ ਮਨਾ ਪੂਰੇ ਦਿਨ ਦੇ ਵਿੱਚ ਕਿੰਨੇ ਚੰਗੇ ਕੰਮ ਕੀਤੇ ਹੀ ਕਿੰਨੇ ਮੰਦੇ ਕੰਮ ਕਰਤੇ ਕਿੰਨੀ ਵਾਰ ਵਾਹਿਗੁਰੂ ਕਿਹਾ ਤੇ ਕਿੰਨੀ ਵਾਰ ਤੁਕ ਨੂੰ ਜੋਇਆ ਇਸ ਤਰ੍ਹਾਂ ਦਾ ਹਰ ਇੱਕ ਕੰਮ ਦਾ ਹਿਸਾਬ ਕਿਦਾਂ ਕਰਨਾ ਤਾਂ ਦੇਖਣਾ ਵਾਹਿ ਫਰੂਜੀ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ ਤੇ ਇੱਕ ਅੰਮ੍ਰੇ ਨਹੀਂ ਅਭੀ ਆਪਾ ਇੱਕ ਦਿਨ ਕਰ ਲੈਣਾ ਦੋ ਦਿਨ ਕਰ ਲੈਣਾ ਲਗਾਤਾਰ ਇੱਕ ਮਹੀਨਾ ਕਰੋ ਇੱਕ ਮਹੀਨਾ ਕੀਤਾ ਤੋਂ ਬਾਅਦ ਇਹਦੇ ਵਿੱਚ ਆਦਤ ਬਣ ਜਾਣੀ ਆ ਤੇ ਇੱਕ ਮਹੀਨੇ ਦੇ ਵਿੱਚ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੀਆਂ ਸੜੀਆਂ ਗੱਲੀਆਂ ਸਾਡੀਆਂ ਕਾਮਨਾਵਾਂ ਬਾਰੇ ਹੀ ਪਤਾ ਲੱਗ ਜਾਵੇਗਾ ਸੋ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਤੋ ਤੇ ਚਾਹ ਕੋ ਤੁਸੀਂ ਇਹ ਨੂੰ ਵੀ ਪਤਾ ਸਮਝਦੇ ਇਹੀ ਕਰਦੇ ਹੋਗੇ ਤਾਂ ਕਿ ਕੀਤੇ ਹੁ ਉਪਾਸ ਹਤੇ ਤੇ ਕਿੰਨਾ ਤਖਸਰ ਕਰਦੇ ਆ ਮੈਨੂੰ ਨਵੇਂ ਤਾਂ ਇੱਕ ਵਾਅ ਜਿਹੜੇ ਆਪਾਂ ਆਪਜੀ ਦੇ ਨਾਮ ਸਮਝੇ ਗਏ ਆ ਇਹ ਵਾਅ ਰੋਹੋਤ ਕੰਮ ਕਰਨ ਦਾ ਜਿਹਾ ਜਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦੇ ਲੇਕਿ ਸਤਿਗੁਰ ਦੀ ਕੀਰਤ ਜਲਪਾ ਮੈਂ ਸੋ ਦਾ ਪਲੇ ਜੀ ਦੇ ਵਿੱਚ ਕੀਕਦਾ ਅਤੇ ਸੋ ਤੇ ਸੱਚੇ ਪਾਸ਼ਾ ਦੀ ਕਿਰਪਾ ਨਾਲ ਸਤਿਗੁਰ ਸੱਚੇ ਪਾਸ਼ਾ ਜੀ ਨੂੰ ਪਰਸ ਸਭ ਦਾ ਜਿੰਦਗੀ ਦੇ ਵਿੱਚ ਰੋਹੋਤ ਬਦਲਾਅ ਨੂੰ ਆਈ ਅਤੇ ਹੋ ਰਿਹਾ ਹੈ ਇਸ ਕਰਕੇ ਆਪ ਜੀ ਨੂੰ ਇਹ ਸੰਵਾਦ ਦਿੱਤੀ ਹੈ ਜੇ ਤੁਹਾਨੂੰ ਵੀ ਇਹ ਸਨਹਾ ਕਿੰਨੀ ਲੱਗੀ ਜਾਂ ਜੇ ਲੱਗਦਾ ਹੈ ਤੁਹਾਨੂੰ ਇਸ ਤਰ੍ਹਾਂ ਕੀਤਾ ਜਾ ਸਕੀ ਜਿੰਗਰੀ ਦੇ ਵਿੱਚ ਬਦਲਾਵ ਹੋ ਸਕਦਾ ਹੈ ਫਿਰ ਤੁਸੀਂ ਵੀ ਅੱਜ ਤੋਂ ਹੀ ਭਾਵੇਂ ਕੱਲ ਤੋਂ ਭਾਵੇਂ ਪਰਸੋਂ ਤੱਕ ਇਹ ਨਿਜ ਨੂੰ ਜ਼ਰੂਰ ਅਪਣਾਓ ਅਮਰਤ ਵੇਲੇ ਉੱਠ ਕੇ ਭਜਨ ਜਿੰਦਗੀ ਕਰੋ ਜੇ ਗੁਰੂ ਤੇਰੇ ਜਾਂਦੇ ਹੋ ਸਭ ਤੋਂ ਵਧੀਆ ਗਾਇ ਗੁਰੂ ਤੇਰੇ ਜਾਓ ਸੇਵਾ ਕਰੋ ਜੋ ਵੀ দান ਕੋਈ ਤੁਸੀਂ ਕਰਦੇ ਹੋ ਜਿਸ ਵੀ ਤਰ੍ਹਾਂ ਦੇ ਨਾਲ ਕਿਸੇ ਦੀ ਸਹਾਇਤਾ ਕਰਦੇ ਹੋ ਕਰੋ ਹਾਕੀ ਵਿਨੇਕ ਕਮਾਈ ਕਰੋ ਪਰ ਇੱਕ ਕਮਾਈ ਕਰਨ ਦੇ ਨਾਲ ਆਪਣੇ ਮਾੜੇ ਕੰਮਾਂ ਦਾ ਵੀ ਹਿਸਾਬ ਕਿਤਾਬ ਕਰ ਧਿਆਨ ਰੱਖੋ ਕਿ ਮੇਰੇ ਹਰ ਜੋ ਛਿਹਰੇ ਮਾੜੇ ਕੰਮ ਹੋ ਗਏ ਆ ਸੁਸੰਗਤ ਵੀ ਆਸ ਕਰਦੇ ਆਂ ਕਿ ਅਤਤ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਗਿਰੋ ਕਰ ਦਿਓ ਜੀ